ਮੁੰਡੇ ਦਾ ਮਰਡਰ ਹੋ ਜਾਂਦਾ, ਮੁੰਡੇ ਦੇ ਭਰਾ ਨੂੰ ਜਿਹੜਾ ਮੌਕੇ ਦਾ ਗਵਾਹ ਸੀ ਚੱਕ ਕੇ ਸੀਆਈ ਲੈ ਜਾਂਦੇ ਆ, ਉੱਤੇ ਉਹਦੇ ਤੇ ਉਹਦੀ ਮਾਂ ਤੇ ਝੂਠਾ ਮੁਕੱਦਮਾ ਦਰਜ ਕਰ ਦਿੱਤਾ ਜਾਂਦਾ। ਕਹਿੰਦੇ ਉਹਨਾਂ ਤੇ ਝੂਠਾ ਮੁਕੱਦਮਾ ਦਰਜ ਕਰਵਾ ਕਰਕੇ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ, ਉਹਨਾਂ ਨੂੰ ਟੌਰਚਰ ਕੀਤਾ ਜਾਂਦਾ। ਕਤਲ ਕਰਨ ਵਾਲਿਆਂ ਨੂੰ ਬਚਾਉਣ ਦੇ ਲਈ ਜਦੋਂ ਪੁਲਿਸ ਨੇ ਚੱਕ ਕੇ ਮੁੱਦਈਆਂ ਦੇ ਉੱਤੇ ਪਰਚਾ ਦਰਜ ਕਰਤਾ, ਤਾਂ ਉਸ ਤੋਂ ਬਾਅਦ ਹੁਣ ਇਹ ਕਿਤੇ ਤੁਹਾਨੂੰ ਲੱਗਦਾ ਸੌਖਾ ਫੜਿਆ ਜਾਊਗਾ ਜਾਂ ਉਹਨੂੰ ਫੜਨ ਲਈ ਐਫਰਟ ਕਰਨਗੇ? ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਪ੍ਰਧਾਨ ਹੋਵੇ, ਬਠਿੰਡੇ ਐਡਾ ਵੱਡਾ ਹੁਣ ਪ੍ਰੋਗਰਾਮ ਕਰਵਾ ਰਿਹਾ, ਸ਼ਰੇਆਮ ਉਹਦੀਆਂ ਫਲੈਕਸਾਂ ਲੱਗੀਆਂ ਵੀਆਂ, ਪੂਰੇ ਪੰਜਾਬ ਨਹੀਂ ਮੈਨੂੰ ਲੱਗਦਾ ਨਾਰਥ ਇੰਡੀਆ ਦੇ ਵਿੱਚ ਐਡਵਰਟਾਈਜ਼ਮੈਂਟ ਹੁੰਦੀ ਹੈ ਇਹ ਜਿਹੜੀ ਕਥਾ ਹੋ ਰਹੀ ਹੈ ਬਠਿੰਡੇ, ਥਾਂ ਥਾਂ ਇਹਦੀਆਂ ਫੋਟੋਆਂ ਲੱਗੀਆਂ ਵੀਆਂ। ਤੇ ਫਰੀਦਕੋਟ ਪੁਲਿਸ ਕਹਿੰਦੀ ਹੈ ਸਾਨੂੰ ਬੰਦਾ ਨਹੀਂ ਲੱਭਿਆ, ਉਹਦਾ ਐਡਰੈਸ ਸਹੀ ਦਿਓ। ਤੁਸੀਂ ਦੇਖੋ ਉਹਨੂੰ ਜਿਪਸੀ ਦਿੱਤੀ ਵੀ ਹੈ, ਗਨਮੈਨ ਨਹੀਂ, ਉਹਦੇ ਕੋਲ ਜਿਪਸੀ ਆ ਪੂਰੀ, ਉਹਦੇ ਕੋਲ ਪੂਰਾ ਤਾਮ ਝਾਮ ਹੈ, ਪ੍ਰੋਟੋਕੋਲ ਬਣਿਆ ਹੋਇਆ ਉਹਦਾ। ਉਹ ਤਾਂ ਮਤਲਬ ਇਹ ਨਹੀਂ ਹੈ ਕਿ ਕੋਈ ਐਸਐਸਪੀ ਨੇ ਆਪਦੇ ਲੈਵਲ ਤੇ ਉਹਨੂੰ ਦੋ ਜਾਂ ਚਾਰ ਗਨਮੈਨ ਦੇ ਰੱਖੇ ਆ, ਉਹਦੇ ਕੋਲੇ ਡੀਜੀਪੀ ਸਿਕਿਉਰਿਟੀ ਵੱਲੋਂ ਸਿਕਿਉਰਿਟੀ ਹੈ। ਹੁਸ਼ਿਆਰਪੁਰ ਅਦਾਲਤਾਂ ਉਹਦੀਆਂ ਪਬਲੀਕੇਸ਼ਨਾਂ ਕਰਾਈ ਜਾਂਦੀਆਂ, ਲੁਧਿਆਣਾ ਕੋਰਟਾਂ ਉਹਦੇ ਵਾਰੰਟ ਕੱਢੀ ਜਾਂਦੀਆਂ ਸੀ। ਆ ਤੁਸੀਂ ਹੁਣ ਤੁਹਾਡੀ ਫਰੀਦਕੋਟ ਦੇ ਵਿੱਚ ਤਾਂ ਤਿੰਨ ਸੌ ਦੋ ਇੱਕ ਕਤਲ ਦੇ ਮੁਕੱਦਮੇ ਦੇ ਵਿੱਚ ਬੰਦਾ ਲੋੜੀਂਦਾ, ਹਾਂਜੀ, ਸੰਮਣ ਉਹਨੂੰ ਭੇਜ ਰਹੀ ਹੈ ਮਾਨਯੋਗ ਅਦਾਲਤ ਤੇ ਉੱਥੇ ਪੇਸ਼ ਨਹੀਂ ਹੋ ਰਿਹਾ, ਤੇ ਤੁਸੀਂ ਉਹਨੂੰ ਸਿਕਿਉਰਟੀਆਂ ਦੇ ਕੇ ਘੁਮਾ ਰਹੇ ਹੋ ਇੱਧਰ ਉੱਧਰ, ਜੋ ਉਹਨੂੰ ਸਰਕਾਰੀ ਸਹੂਲਤ ਦੇ ਸਕਦੇ ਹੋ ਦੇ ਰਹੇ ਹੋ। ਆਪਣੇ ਆਪ ਨੂੰ ਬੰਦਾ ਸਰਕਾਰ ਦਾ ਹਿੱਸਾ ਦੱਸਦਾ ਹੋਵੇ, ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦਾ ਇੱਕ ਬਹੁਤ ਵੱਡਾ ਚਿਹਰਾ ਦੱਸਦਾ ਹੋਵੇ, ਮੌਜੂਦਾ ਉਸ ਪਾਰਟੀ ਦੀ ਸਰਕਾਰ ਹੋਵੇ, ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਪ੍ਰਧਾਨ ਹੋਵੇ, ਉਹਦਾ ਮੁੰਡਾ ਬਠਿੰਡੇ ਦਾ ਮੇਅਰ ਹੋਵੇ, ਤੇ ਉਹਦਾ ਪੁਲਿਸ ਨੂੰ ਪਤਾ ਨਹੀਂ ਲੱਗਦਾ। ਮਾਨਯੋਗ ਅਦਾਲਤ ਦੀ ਜਿਹੜੀ ਇੱਕ ਰਿਸਪੈਕਟ ਹੈ ਉਹਨੂੰ ਛਿੱਕੇ ਟੰਗ ਰੱਖਿਆ ਇਹਨਾਂ ਨੇ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਨੂੰ ਪਤਾ ਨਹੀਂ ਕਿ ਸਾਡਾ ਬੰਦਾ ਕੋਰਟਾਂ ਨੂੰ ਕਿਹੜੇ ਕਿਹੜੇ ਮੁਕੱਦਮਿਆਂ ਵਿੱਚ ਲੋੜੀਂਦਾ ਤੇ ਕਿਵੇਂ ਕਾਨੂੰਨ ਨਾਲ ਇਹ ਖੇਡ ਰਿਹਾ। ਕਾਨੂੰਨ ਦੇ ਹੱਥ ਕਹਿੰਦੇ ਲੰਬੇ ਹੁੰਦੇ ਆ, ਕਾਨੂੰਨ ਦਾ ਪੁਲਿਸ ਹੀ ਆ ਗਈ, ਪੁਲਿਸ ਤੋਂ ਹੀ ਕਾਨੂੰਨ ਦੇ ਹੱਥ ਲੰਬੇ ਹੁੰਦੇ ਆ। ਤੇ ਪਾਵਰਫੁਲ ਬੰਦਿਆਂ ਦੇ ਵੇਲੇ ਇਹ ਹੱਥ ਸੁੰਗੜ ਜਾਂਦੇ ਐ, ਗਾਇਬ ਹੋ ਜਾਂਦੇ ਐ, ਲਕਵਾ ਹੋ ਜਾਂਦਾ ਇਹਨਾਂ ਨੂੰ, ਜਾਂ ਸ਼ੋਲੇ ਫਿਲਮ ਵਾਲੇ ਠਾਕੁਰ ਬਣ ਜਾਂਦੇ ਆ ਇਹ।
ਮਤਲਬ ਸਰਕਾਰ ਇਹ ਕਹਿੰਦੀ ਹੈ ਕਿ ਸਾਡਾ ਕੋਈ ਵੀ ਬੰਦਾ ਭ੍ਰਿਸ਼ਟ ਨਹੀਂ, ਕੋਈ ਬੰਦਾ ਅਪਰਾਧੀ ਨਹੀਂ, ਸਾਡੀ ਸੱਚੀ ਸੁੱਚੀ ਸਰਕਾਰ ਹੈ, ਕੱਟੜ ਇਮਾਨਦਾਰਾਂ ਦੀ ਸਰਕਾਰ ਹੈ।
ਜਿਹੜੀ ਪਾਰਟੀ ਦਾ ਸੁਪਰੀਮੋ ਲੀਕਰ ਕਾਂਡ ਦੇ ਵਿੱਚ ਜੇਲ੍ਹ ਚੋਂ ਹੁਣ ਆਇਆ, ਹਜੇ ਜ਼ਮਾਨਤ ਤੇ ਹੈ, ਜਿਨ੍ਹਾਂ ਦਾ ਕਹਿੰਦੇ ਸੀ ਸਿੱਖਿਆ ਮਾਡਲ, ਉਹ ਜੇਲ੍ਹ ਚੋਂ ਬਾਹਰ ਹੈ। ਤੁਸੀਂ ਕਿਹੜੀ ਸਰਕਾਰ ਦੀਆਂ ਗੱਲਾਂ ਕਰ ਰਹੇ ਹੋ? ਤੇ ਉਹੀ ਗੱਲ ਹੈ, ਜਿਹੇ ਜੀ ਕੋਕੋ ਉਹੇ ਜੀ ਕੋਕੋ ਦੇ ਬੱਚੇ। ਮੈਨੂੰ ਤਾਂ ਇਹ ਲੱਗਦਾ ਵੀ ਜਦੋਂ ਇਹਨਾਂ ਦੇ ਮੁਕੱਦਮਾ ਦਰਜ ਹੋ ਜਾਂਦਾ, ਉਦੋਂ ਬਾਅਦ ਇਹ ਕਹਿੰਦੇ ਆ ਬੰਦਾ ਹੀ ਆਪਣਾ ਹੁਣ ਅਸਲ ਮੈਂਬਰ ਬਣਿਆ ਇਹ। ਤਾਂ ਇਹ ਜਿਹੜਾ ਆਮ ਆਦਮੀ ਪਾਰਟੀ ਦਾ ਇੱਕ ਮਤਲਬ ਐਲੀਜੀਬਿਲਟੀ ਟੈਸਟ ਆ, ਉਹਨੂੰ ਅਮਰਜੀਤ ਮਹਿਤਾ ਹੀ ਸਹੀ ਤਰੀਕੇ ਨਾਲ ਮੈਨੂੰ ਲੱਗਦਾ ਕਲੀਅਰ ਕਰਦਾ ਪਿਆ।
ਉਹ ਰਾਘਵ ਚੱਢਾ, ਜਿਹਦੀ ਇਹ ਮਤਲਬ ਕਹਿੰਦੇ ਬਲੂ ਆਈਡ ਪਰਸਨ ਹੈ, ਜਿਹਦਾ ਖਾਸਮ ਖਾਸ ਹੈ ਇਹ ਅਮਰਜੀਤ ਮਹਿਤਾ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਇਹਦਾ ਰਿਕਾਰਡ ਖੰਗਾਲੋ, ਇਹ ਇਹ ਨਾ ਹੋਵੇ ਵੀ ਇਹ ਤੁਹਾਨੂੰ ਲੈ ਕੇ ਬਹਿ ਜੇ। ਅਕਾਲੀ ਦਲ ਵੇਲੇ ਕਿਹਨੂੰ ਨਹੀਂ ਪਤਾ ਇਹ ਮਲੂਕਿਆਂ ਦਾ ਖਾਸ ਹੁੰਦਾ ਸੀ। ਕਾਂਗਰਸ ਸਰਕਾਰ ਆਈ, ਇਹ ਮਨਪ੍ਰੀਤ ਦਾ ਖਾਸਮ ਖਾਸ ਬਣ ਗਿਆ। ਆਪ ਦੇ ਵਿੱਚ ਸੈਟਿੰਗ ਕਰਕੇ ਆ ਕੇ ਇਹ ਇਲੈਕਸ਼ਨ ਤਾਂ ਲੜਿਆ ਨਹੀਂ, ਇਹਨੂੰ ਪਤਾ ਸੀ ਸਾਰੇ ਕੱਚੇ ਚਿੱਠੇ ਖੁੱਲ ਜਾਣਗੇ ਮੇਰੇ। ਉਹ ਸਰ ਇਹਦੀ ਕਿਸਮਤ ਨੂੰ ਸਰਕਾਰ ਆ ਗਈ। ਜਦੋਂ ਸਰਕਾਰ ਆ ਗਈ ਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੀ ਪ੍ਰਧਾਨਗੀ ਲਿਆਇਆ।
ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਨੌਜਵਾਨ ਅਜਮੇਰ ਸਿੰਘ ਜਾਂ ਉਰਫ ਜਿੰਮੀ ਦਾ ਕਤਲ ਹੁੰਦਾ ਜੈਤੋ ਇਲਾਕੇ ਦੇ ਵਿੱਚ। ਉਸਦੇ ਕਤਲ ਤੋਂ ਬਾਅਦ ਉਸਦੇ ਭਰਾ ਰਿਪੋਰਟ ਕਰਵਾਉਂਦਾ ਹੈ ਤਾਂ ਉਹਦੇ ਭਰਾ ਨੂੰ ਚੱਕ ਕੇ ਦੋ ਦਿਨ ਥਾਣੇ ਦੇ ਵਿੱਚ ਰੱਖ ਕੇ ਧੱਕੇ ਨਾਲ ਤੋਂ ਖਾਲੀ ਕਾਗਜ਼ਾਂ 'ਤੇ ਸਾਈਨ ਕਰਵਾ ਲਏ ਜਾਂਦੇ ਆ ਤੇ ਮਾਮਲਾ ਰਫਾ ਦਫਾ ਕਰ ਦਿੱਤਾ ਜਾਂਦਾ ਹੈ। ਪੀੜਤ ਧਿਰ ਅਦਾਲਤ ਵਿੱਚ ਜਾਂਦੀ ਹੈ ਤਾਂ ਮਾਣਯੋਗ ਅਦਾਲਤ ਨੌ ਸਾਲ ਬਾਅਦ ਉਹ ਦੋਸ਼ੀਆਂ ਨੂੰ ਸੰਮਨ ਜਾਰੀ ਕਰਦੀ ਹੈ। ਉਹ ਦੋਸ਼ੀਆਂ ਦੇ ਵਿੱਚ ਇੱਕ ਦੋਸ਼ੀ ਬੜਾ ਵੱਡਾ ਨਾਂ ਹੈ ਪੰਜਾਬ ਦਾ, ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਚੇਅਰਮੈਨ ਅਮਰਜੀਤ ਮਹਿਤਾ, ਉਹਨਾਂ ਨੂੰ ਸੰਮਨ ਜਾਰੀ ਹੁੰਦੇ ਆ। ਸੰਮਨ ਜਾਰੀ ਹੋਣ ਤੋਂ ਬਾਅਦ ਵੀ ਪੁਲਿਸ ਹੁਣ ਇਹ ਬਹਾਨਾ ਲਗਾ ਰਹੀ ਹੈ ਕਿ ਸਾਨੂੰ ਉਹਦਾ ਐਡਰੈਸ ਨਹੀਂ ਪਤਾ। ਕੀ ਐਡੇ ਵੱਡੇ ਬੰਦੇ ਦਾ ਐਡਰੈਸ ਲੁਕਿਆ ਰਹਿ ਜਾਂਦਾ? ਪੁਲਿਸ ਨੂੰ ਉਹਨਾਂ ਦਾ ਐਡਰੈਸ ਤਾਂ ਪਤਾ ਲੱਗ ਜਾਂਦਾ ਜਿਨ੍ਹਾਂ ਬਾਰੇ ਉਹ ਜਾਣਦੀ ਨਹੀਂ ਹੁੰਦੀ, ਜਿਨ੍ਹਾਂ ਬਾਰੇ ਪੂਰਾ ਪੰਜਾਬ ਜਾਣਦਾ, ਜਿਹਦੇ ਕੋਲ ਸਰਕਾਰ ਦਾ ਅਹੁਦਾ ਹੈ, ਉਹ ਬੰਦਾ ਕਿਵੇਂ ਲੁਕਿਆ ਰਹਿ ਜਾਂਦਾ? ਇਸ ਵਿਸ਼ੇ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਐਡਵੋਕੇਟ ਸੰਦੀਪ ਪਾਠਕ ਨੇ। ਪਾਠਕ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਾਠਕ ਸਾਹਿਬ, ਦੇਖਿਆ ਤੁਸੀਂ, ਪਹਿਲਾਂ ਤਾਂ ਬੰਦੇ ਨੂੰ ਵਿਚਾਰੇ ਨੂੰ ਇਨਸਾਫ ਆਪਦੇ ਭਰਾ ਦਾ ਜਾਂ ਇੱਕ ਮਾਂ ਨੂੰ ਆਪਣੇ ਪੁੱਤ ਦਾ ਇਨਸਾਫ ਲੈਣ ਲਈ ਸੰਮਣ ਕਰਾਉਣ ਲਈ ਨੌ ਸਾਲ ਲੱਗ ਜਾਂਦੇ ਆ ਅਦਾਲਤ ਦੇ ਵਿੱਚ, ਪੁਲਿਸ ਕਾਰਵਾਈ ਨਹੀਂ ਕਰਦੀ। ਉਸ ਤੋਂ ਬਾਅਦ ਜਿਹੜੀ ਇਹ ਕਾਰਵਾਈ ਹੁੰਦੀ ਹੈ ਅਮਰਜੀਤ ਮਹਿਤਾ ਤੇ ਸਮਨਿੰਗ ਦੀ, ਉਹ ਵੀ ਪੁਲਿਸ ਇਹ ਕਹਿੰਦੀ ਹੈ ਕਿ ਫਰੀਦਕੋਟ ਪੁਲਿਸ ਕਹਿੰਦੀ ਹੈ ਕਿ ਸਾਨੂੰ ਐਡਰੈਸ ਨਹੀਂ ਪਤਾ। ਕੀ ਲੱਗਦਾ ਹੈ ਕਿ ਐਡਰੈਸ ਲੁਕਿਆ ਹੋਇਆ?
ਇਹ ਇਹਨਾਂ ਦੇ ਪ੍ਰਭਾਵ ਦਾ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਮਨਿੰਦਰ ਜੀ, ਇਹ ਤਾਂ ਕੁਝ ਵੀ ਨਹੀਂ। ਜਦੋਂ ਇਹਦੇ ਮੁੰਡੇ ਦਾ ਮਰਡਰ ਹੋ ਜਾਂਦਾ, ਆਦੇਸ਼ ਹਸਪੀਟਲ 'ਚ ਉਹਨੂੰ ਡਾਕਟਰ ਡੈੱਡ ਡਿਕਲੇਅਰ ਕਰ ਦਿੰਦੇ ਨੇ। ਉਸ ਤੋਂ ਬਾਅਦ ਪੁਲਿਸ ਇੱਥੇ ਹੀ ਨਹੀਂ ਰੁਕਦੀ, ਕਿਉਂਕਿ ਹਾਇਰ ਆਫੀਸਰਸ ਵਿੱਚ ਇਨਵੋਲਵ ਹੁੰਦੇ ਆ। ਮੁੰਡੇ ਦੇ ਭਰਾ ਨੂੰ ਜਿਹੜਾ ਮੌਕੇ ਦਾ ਗਵਾਹ ਸੀ, ਚੱਕ ਕੇ ਸੀਆਈ ਲੈ ਜਾਂਦੇ ਆ। ਉੱਤੇ ਉਹਦੇ ਤੇ ਉਹਦੀ ਮਾਂ ਤੇ ਝੂਠਾ ਮੁਕੱਦਮਾ ਦਰਜ ਕਰ ਦਿੱਤਾ ਜਾਂਦਾ ਕਹਿੰਦੇ, ਠੀਕ ਹੈ। ਉਹਨਾਂ ਤੇ ਝੂਠਾ ਮੁਕੱਦਮਾ ਦਰਜ ਕਰਵਾ ਕਰਕੇ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ, ਉਹਨਾਂ ਨੂੰ ਟੌਰਚਰ ਕੀਤਾ ਜਾਂਦਾ। ਜਦੋਂ ਨਹੀਂ ਮੰਨਦੇ, ਰੋਸ ਪ੍ਰਦਰਸ਼ਨ ਹੁੰਦੇ ਆ, ਲੋਕ ਇਕੱਠੇ ਹੋ ਗਏ, ਉਹਨਾਂ ਦਾ ਤਾਂ ਖਹਿੜਾ ਉਸ ਤੋਂ ਬਾਅਦ ਛੁੱਟਦਾ। ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਕਤਲ ਕਰਨ ਵਾਲਿਆਂ ਨੂੰ ਬਚਾਉਣ ਦੇ ਲਈ ਜਦੋਂ ਪੁਲਿਸ ਨੇ ਚੱਕ ਕੇ ਮੁੱਦਈਆਂ ਦੇ ਉੱਤੇ ਪਰਚਾ ਦਰਜ ਕਰਤਾ, ਤਾਂ ਉਸ ਤੋਂ ਬਾਅਦ ਹੁਣ ਇਹ ਕਿਤੇ ਤੁਹਾਨੂੰ ਲੱਗਦਾ ਸੌਖਾ ਫੜਿਆ ਜਾਊਗਾ ਜਾਂ ਉਹਨੂੰ ਫੜਨ ਲਈ ਇਹ ਐਫਰਟ ਕਰਨਗੇ? ਇਹ ਬਹੁਤ ਹੀ ਸ਼ਰਮਨਾਕ ਘਟਨਾ, ਤੁਹਾਨੂੰ ਸ਼ਾਇਦ ਧਿਆਨ ਹੋਵੇ, ਇਹ ਪੰਦਰਾਂ ਵੀਹ ਦਿਨ ਮਹੀਨੇ ਪਹਿਲੇ ਦੀ ਗੱਲ ਹੈ। ਇਹੀ ਇੱਕ ਬ- ਫਿਰੋਜ਼ਪੁਰ ਦੇ ਵਿੱਚ ਕਾਂਡ ਹੋ ਕੇ ਹਟਿਆ, ਉੱਥੇ ਇੱਕ ਬੰਦਾ ਪੁਲਿਸ ਨੂੰ ਲੋੜੀਂਦਾ ਸੀ, ਕੋਰਟ ਵੱਲੋਂ ਉਹ ਪੀਓ ਕਰ ਦਿੱਤਾ ਗਿਆ ਸੀ।
ਜੀ।
ਪੀਓ ਬੰਦੇ ਨੂੰ ਪੁਲਿਸ ਨੇ ਸਿਕਿਉਰਿਟੀ ਦੇਤੀ,
ਅੱਛਾ, ਪੀਓ ਨੂੰ।
ਪੀਓ ਨੂੰ ਪੁਲਿਸ ਨੇ ਸਿਕਿਉਰਿਟੀ ਦੇਤੀ। ਉਸ ਤੋਂ ਬਾਅਦ ਮਾਮਲਾ ਮਾਨਯੋਗ Punjab and Haryana High Court ਦੇ ਜਦੋਂ ਧਿਆਨ ਵਿੱਚ ਆਇਆ, ਉੱਥੇ ਫਿਰ ਮਾਨਯੋਗ ਡੀਜੀਪੀ ਸਾਹਿਬ ਸਾਡੇ ਤੇ ਚੀਫ ਸੈਕਟਰੀ ਸਾਹਿਬ ਨੂੰ ਬੁਲਾਇਆ ਗਿਆ ਤੇ ਉੱਥੇ ਫਿਰ ਤੁਹਾਨੂੰ ਪਤਾ ਫਿਰ ਜਵਾਬ ਤਾਂ ਕੋਈ ਆਉਂਦਾ ਨਹੀਂ, ਤੇ ਉਹੀ ਬੰਦਾ ਬਾਅਦ ਚੋਂ ਫੜ ਲਿਆ, ਸਰੈਂਡਰ ਕਰ ਗਿਆ ਉਹ ਬੰਦਾ। ਤਾਂ ਇੱਥੇ ਵੀ ਮੈਨੂੰ ਲੱਗਦਾ ਇਹ ਫਰੀਦਕੋਟ ਪੁਲਿਸ ਵੀ ਨਵਾਂ ਇਤਿਹਾਸ ਨਾ ਰਚਦੇ। ਤੁਸੀਂ ਦੇਖੋ ਵੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਪ੍ਰਧਾਨ ਹੋਵੇ, ਬਠਿੰਡੇ ਐਡਾ ਵੱਡਾ ਹੁਣ ਪ੍ਰੋਗਰਾਮ ਕਰਵਾ ਰਿਹਾ, ਹਾਂਜੀ, ਸ਼ਰੇਆਮ ਉਹਦੀਆਂ ਫਲੈਕਸਾਂ ਲੱਗੀਆਂ ਵੀਆਂ, ਪੂਰੇ ਪੰਜਾਬ ਨਹੀਂ ਮੈਨੂੰ ਲੱਗਦਾ ਨਾਰਥ ਇੰਡੀਆ ਦੇ ਵਿੱਚ ਐਡਵਰਟਾਈਜ਼ਮੈਂਟ ਹੁੰਦੀ ਹੈ ਇਹ ਜਿਹੜੀ ਕ- ਕਥਾ ਹੋ ਰਹੀ ਹੈ ਬਠਿੰਡੇ, ਥਾਂ ਥਾਂ ਇਹਦੀਆਂ ਫੋਟੋਆਂ ਲੱਗੀਆਂ ਵੀਆਂ, ਤੇ ਫਰੀਦਕੋਟ ਪੁਲਿਸ ਕਹਿੰਦੀ ਹੈ ਸਾਨੂੰ ਬੰਦਾ ਨਹੀਂ ਲੱਭਿਆ, ਉਹਦਾ ਐਡਰੈਸ ਸਹੀ ਦਿਓ।
ਹੂੰ
ਮਤਲਬ ਇਹ ਤਾਂ ਇੱਕ ਕਿੱਡੀ ਹੈਰਾਨੀ ਵਾਲੀ ਗੱਲ ਹੈ ਵੀ ਜਿਹੜਾ ਇੱਕ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਪ੍ਰਧਾਨ ਹੋਵੇ ਅਮਰਜੀਤ ਮਹਿਤਾ, ਉਹਦਾ ਪੁਲਿਸ ਨੂੰ ਐਡਰੈਸ ਨਹੀਂ ਲੱਭ ਰਿਹਾ। ਇਹ ਕੁਛ ਵੀ ਨਹੀਂ, ਇਹ ਅਮਰਜੀਤ ਮਹਿਤਾ ਜਿਹੜਾ ਇਹਨਾਂ ਚੀਜ਼ਾਂ ਦਾ ਆਦੀ ਹੈ, ਇਹਨੂੰ ਜਿਹਨੂੰ ਕਹਿੰਦੇ ਨੇ ਵੀ ਕਾਨੂੰਨ ਦੇ ਨਾਲ ਖੇਡਣਾ ਆ ਗਿਆ, ਇਹ ਉਹ ਬੰਦਾ। ਕਿਵੇਂ ਤੁਹਾਨੂੰ ਦੱਸਦਾ ਮੈਂ, ਇੱਕ ਮੈਂ ਹੁਣੇ ਹੁਸ਼ਿਆਰਪੁਰ ਦਾ ਆਰਡਰ ਆਇਆ ਮੇਰੇ ਕੋਲੇ, ਹੁਸ਼ਿਆਰਪੁਰ ਪੁਲਿਸ ਦੇ ਕੋਰਟ ਨੇ ਵੀ ਇਹਦੇ ਬਹੁਤ ਸੰਮਣ ਕੱਢੇ, ਲੱਭਦਾ ਹੀ ਨਹੀਂ ਪਿਆ ਕਹਿੰਦੇ।
ਹੂੰ
ਐਂਡ ਤੇ ਕੀ ਕੀਤਾ ਜੀ, ਪਬਲੀਕੇਸ਼ਨ ਕਰਵਾਤੀ, ਪਬਲੀਕੇਸ਼ਨ ਵੀ ਨਹੀਂ ਇਹਦੇ ਤੱਕ ਪਹੁੰਚੀ। ਮਤਲਬ ਇਹ ਬਹੁਤ ਹੈਰਾਨੀ ਦੀ ਗੱਲ ਹੈ, ਆਪਣੇ ਆਪ ਨੂੰ ਬੰਦਾ ਸਰਕਾਰ ਦਾ ਹਿੱਸਾ ਦੱਸਦਾ ਹੋਵੇ, ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦਾ ਇੱਕ ਬਹੁਤ ਵੱਡਾ ਚਿਹਰਾ ਦੱਸਦਾ ਹੋਵੇ, ਮੌਜੂਦਾ ਉਸ ਪਾਰਟੀ ਦੀ ਸਰਕਾਰ ਹੋਵੇ, ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਪ੍ਰਧਾਨ ਹੋਵੇ, ਉਹਦਾ ਮੁੰਡਾ ਬਠਿੰਡੇ ਦਾ ਮੇਅਰ ਹੋਵੇ, ਤੇ ਉਹਦਾ ਪੁਲਿਸ ਨੂੰ ਪਤਾ ਨਹੀਂ ਲੱਗਦਾ ਪਿਆ ਜੀ।
ਹੂੰ
ਕੀ ਇਹ ਤੁਹਾਨੂੰ ਕੀ ਲੱਗਦਾ ਵੀ ਕੀ ਹੋ ਸਕਦਾ ਇਹ ਕਾਰਨ?
ਤੇ ਪੁਲਿਸ ਨੂੰ ਮਤਲਬ ਇੱਕ ਐਡੇ ਚਰਚਿਤ ਬੰਦੇ ਦਾ, ਇੱਕ ਐਡੇ ਨਾਮਵਾਰ ਬੰਦੇ ਦਾ ਐਡਰੈਸ ਨਹੀਂ ਪਤਾ ਲੱਗਦਾ, ਤੇ ਜੇ ਪੁਲਿਸ ਨੇ ਜਦੋਂ ਬੰਦਾ ਚੱਕਣਾ ਹੁੰਦਾ, ਕੋਈ ਆਮ ਬੰਦਾ ਵੀ ਚੱਕਣਾ ਹੁੰਦਾ, ਉਹ ਪਤਾਲ ਚੋਂ ਵੀ ਕੱਢ ਲਿਆਉਂਦੀ।
ਸੁਣੇ ਤੁਸੀਂ ਸੁਣਿਆ ਹੋਣਾ ਜੀ, ਕਹਿੰਦੇ ਪੁਲਿਸ ਦੇ ਹੱਥ ਹੀ ਬਹੁਤ ਲੰਬੇ ਹੁੰਦੇ ਆ, ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਆ।
ਬਿਲਕੁਲ ਬਿਲਕੁਲ,
ਕਾਨੂੰਨ ਦੇ ਹੱਥ ਕਹਿੰਦੇ ਲੰਬੇ ਹੁੰਦੇ ਆ, ਕਾਨੂੰਨ ਦਾ ਪੁਲਿਸ ਹੀ ਆ ਗਈ, ਪੁਲਿਸ ਥਰੂ ਹੀ ਕਾਨੂੰਨ ਦੇ ਹੱਥ ਲੰਬੇ ਹੁੰਦੇ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਪਾਵਰਫੁਲ ਬੰਦਿਆਂ ਦੇ ਵੇਲੇ ਇਹ ਹੱਥ ਸੁੰਗੜ ਜਾਂਦੇ ਐ, ਗਾਇਬ ਹੋ ਜਾਂਦੇ ਐ, ਲਕਵਾ ਹੋ ਜਾਂਦਾ ਇਹਨਾਂ ਨੂੰ, ਜਾਂ ਸ਼ੋਲੇ ਫਿਲਮ ਵਾਲੇ ਠਾਕੁਰ ਬਣ ਜਾਂਦੇ ਆ।
ਇਹ ਗੱਬਰ
ਇਹ ਇਹ ਪਤਾ ਹੀ ਨਹੀਂ ਲੱਗਦਾ ਹੱਥ ਜਾਂਦੇ ਕਿੱਧਰ ਹੈ ਜੀ ਇਹ। ਮਤਲਬ ਬਹੁਤ ਇਹ ਦੇਖੋ ਨਮੋਸ਼ੀ ਵਾਲੀ ਗੱਲ ਹੈ ਇਹ। ਦੇਖੋ ਪੰਜਾਬ ਪੁਲਿਸ ਹੈ ਜਿਹੜੀ, ਇਹ ਬੜਾ ਵਧੀਆ ਦੇਖੋ ਕੰਮ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਇਸ ਟਾਈਮ ਤੁਸੀਂ ਦੇਖੋ ਵੀ ਡੀਜੀਪੀ ਸਾਹਿਬ ਨੇ ਬੜਾ ਵਧੀਆ ਉਹ ਲਿਆ ਹੋਇਆ, ਪਰ ਮੈਂ ਦੇਖਦਾ ਵੀ ਪਾਵਰਫੁਲ ਜਿਹੜੇ ਬੰਦੇ ਆ ਨਾ, ਇਹ ਆਮ ਆਦਮੀ ਪਾਰਟੀ ਵਿੱਚ ਜ਼ਿਆਦਾ ਹੋ ਰਿਹਾ। ਪੁਲਿਸ ਨੂੰ ਜ਼ਰੂਰਤ ਤੋਂ ਜ਼ਿਆਦਾ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦੇ ਨਾਲ ਕੀ ਹੈ, ਛਵੀ ਦੇਖੋ ਖਰਾਬ ਪੁਲਿਸ ਦੀ ਹੁੰਦੀ ਹੈ।
ਅੱਜ ਜੇ ਲੋਕ ਗੱਲਾਂ ਕਰ ਰਹੇ ਆ, ਮਜ਼ਾਕ ਉਡਾ ਰਹੇ ਆ, ਉਹ ਪੁਲਿਸ ਦਾ ਮਜ਼ਾਕ ਉੱਡ ਰਿਹਾ। ਉੱਡ ਕਿੰਨਾ ਕਿਹਦੀ ਵਜ੍ਹਾ ਨਾਲ ਰਿਹਾ? ਇਹੋ ਜਿਹੇ ਨਲਾਇਕਾਂ ਦੀ ਵਜ੍ਹਾ ਨਾਲ। ਮੈਂ ਤੁਹਾਡੇ ਵਾਲੇ ਮਸਲੇ ਵੇਲੇ ਵੀ ਦੇਖੋ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕੀਤੀ ਸੀ ਕਿ ਇਹ ਜਿਹੜੇ ਆਪਦੇ ਹੰਕਾਰੇ ਵੀ ਕੋਈ ਐਮ ਐਲ ਏ ਨੇ, ਕੋਈ ਤੁਹਾਡੇ ਪਾਵਰਫੁੱਲ ਹੰਕਾਰੇ ਵੀ ਅਹੁਦੇਦਾਰ ਨੇ, ਇਹਨਾਂ ਦੇ ਮਾੜੇ ਮੋਟੇ ਪਰ ਕੁਤਰੋ, ਪੁਲਿਸ ਨੂੰ ਫ੍ਰੀ ਹੈਂਡ ਦਿਓ। ਇਹ ਨਾ ਹੋਵੇ ਵੀ ਹਰੇਕ ਬੰਦਾ ਆਵੇ ਤੇ ਉੱਥੇ ਅਫਸਰ ਮਜਬੂਰ ਹੋ ਕੇ ਵਿਚਾਰੇ ਲਿਖੀ ਕੁਛ ਜਾਣ, ਕਦੇ ਕੁਛ ਲਿਖੀ ਜਾਣ। ਇਹ ਜਿਹੜੀ ਚੀਜ਼ ਹੈ, ਇਹ 'ਤੇ ਮਾਣਯੋਗ ਮੁੱਖ ਮੰਤਰੀ ਪੰਜਾਬ ਨੂੰ ਧਿਆਨ ਦੇਣਾ ਚਾਹੀਦਾ, ਪੁਲਿਸ ਨੂੰ ਪੂਰੀ ਤਰ੍ਹਾਂ ਫ੍ਰੀ ਹੈਂਡ ਦੇਣਾ ਚਾਹੀਦਾ, ਤਾਂ ਜੋ ਅਮਰਜੀਤ ਮਹਿਤੇ ਵਰਗੇ ਜਿਹੜੇ ਲੋਕ ਨੇ, ਜਿਹੜੇ ਕੋਰਟਾਂ ਨੂੰ ਕਈ ਮੁਕੱਦਮਿਆਂ 'ਚ ਲੋੜੀਂਦੇ ਨੇ, ਜਿਨ੍ਹਾਂ ਦੇ ਪਤਾ ਨਹੀਂ ਕਿੰਨੇ ਸਿਵਲ ਸੂਟ ਚੱਲ ਰਹੇ ਆ। ਮੈਂ ਦੇਖਿਆ ਲੁਧਿਆਣੇ ਵੀ ਇਹਦਾ ਇੱਕ ਮੁਕੱਦਮਾ ਜੀ, ਉਹਦੇ ਵਿੱਚ ਵੀ ਜਮਾਂ ਜਦੋਂ ਐਂਡ ਹੋ ਗਿਆ, ਐਂਡ 'ਤੇ ਜਾ ਕੇ ਫੇਰ ਪੇਸ਼ ਹੋ ਗਿਆ। ਮੈਨੂੰ ਲੱਗਦਾ ਇਹ ਪੇਸ਼ ਹੀ ਉਹਦੇ 'ਚ ਤਾਂ ਹੋਇਆ, ਇਹਨੇ ਹੁਣ ਮੁੰਡੇ ਨੂੰ ਮੇਅਰ ਬਣਾਉਣਾ ਸੀ, ਨਹੀਂ ਪੇਸ਼ ਹੀ ਉਹਦੇ 'ਚ ਵੀ ਨਹੀਂ ਹੁੰਦਾ ਸੀ ਸਾਰੀ ਉਮਰ। ਇਹਦੇ ਅਮਰਜੀਤ ਮਹਿਤੇ ਬਾਰੇ ਜਦੋਂ ਤੁਸੀਂ ਸਰਚ ਕਰੋਗੇ, ਕਾਫੀ ਕੋਰਟਾਂ ਵਿੱਚ ਕਾਫੀ ਮੁਕੱਦਮੇ ਇਹਦੇ 'ਤੇ ਪੈਂਡਿੰਗ ਨੇ, ਕੋਈ ਸਿਵਲ ਸੂਟ ਆ, ਕੋਈ ਕ੍ਰਿਮੀਨਲ ਕੰਪਲੇਂਟਸ ਨੇ, ਬੜਾ ਕੁਛ ਇਹਦੇ 'ਤੇ ਪੈਂਡਿੰਗ ਪਿਆ। ਮੈਂ ਮੈਂ ਤਾਂ ਇੱਥੇ ਆਮ ਆਦਮੀ ਪਾਰਟੀ ਸੁਪਰੀਮੋ ਕੇਜਰੀਵਾਲ ਜੀ ਨੂੰ, ਰਾਘਵ ਚੱਢਾ ਜਿਹਦੀ ਇਹ ਮਤਲਬ ਕਹਿੰਦੇ ਬਲੂ ਆਈਡ ਪਰਸਨ ਹੈ, ਜਿਹਦਾ ਖਾਸਮ ਖਾਸ ਹੈ ਇਹ ਅਮਰਜੀਤ ਮਹਿਤਾ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਇਹਦਾ ਰਿਕਾਰਡ ਖੰਗਾਲੋ, ਠੀਕ ਹੈ। ਇਹ ਇਹ ਨਾ ਹੋਵੇ ਵੀ ਇਹ ਤੁਹਾਨੂੰ ਲੈ ਕੇ ਬਹਿ ਜੇ। ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਲੱਕੜ ਨਾਲ ਲੋਹਾ ਵੀ ਤਰ ਜਾਂਦਾ, ਪਰ ਇਹ ਇਹੋ ਜਿਹਾ ਲੋਹਾ ਇਹ ਇਹਨੇ ਪਤਾ ਨਹੀਂ ਕਿਹਨੂੰ ਕਿਹਨੂੰ ਡੁਬੋ ਦੇਣਾ। ਤਾਂ ਇਹ ਧਿਆਨ ਰੱਖਣ ਦੀ ਲੋੜ ਹੈ ਇਹਨਾਂ ਨੂੰ ਆਮ ਆਦਮੀ।
ਇੱਕ ਗੱਲ ਹੈ, ਦੋ ਹਜ਼ਾਰ ਸਤਾਰਾਂ ਸੋਲਾਂ ਦੇ ਵਿੱਚ ਮਾਮਲਾ ਦਰਜ ਹੁੰਦਾ ਅਕਾਲੀ ਦਲ ਦੀ ਸਰਕਾਰ, ਸਾਰੀ ਸਰਕਾਰ ਲੰਘ ਜਾਂਦੀ ਹੈ ਕਾਂਗਰਸ ਦੀ, ਆਮ ਆਦਮੀ ਪਾਰਟੀ ਦੇ ਤਿੰਨ ਸਾਲ ਲੰਘ ਗਏ।
ਇਹ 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 ਮਨਿੰਦਰ ਜੀ ਫਸਲੀ ਬਟੇਰੇ ਹੁੰਦੇ ਆ। ਅਮਰਜੀਤ ਮਹਿਤੇ ਦਾ ਜਦੋਂ ਤੁਸੀਂ ਕਿਰਦਾਰ ਚੈੱਕ ਕਰੋਗੇ, ਇਹ ਲੋਕ ਜਿਹੜੇ ਹੁੰਦੇ ਆ, ਇਹ ਜਿਹੜੀ ਸਰਕਾਰ ਹੁੰਦੀ ਹੈ ਇਹ ਉਸੇ ਦੇ ਖਾਸ ਬੰਦੇ ਬਣ ਕੇ ਬਹਿ ਜਾਂਦੇ ਆ। ਅਕਾਲੀ ਦਲ ਵੇਲੇ ਕਿਹਨੂੰ ਨਹੀਂ ਪਤਾ ਇਹ ਮਲੂਕਿਆਂ ਦਾ ਖਾਸ ਹੁੰਦਾ ਸੀ, ਠੀਕ ਹੈ ਜੀ। ਕਾਂਗਰਸ ਸਰਕਾਰ ਆਈ, ਇਹ ਮਨਪ੍ਰੀਤ ਦਾ ਖਾਸਮ ਖਾਸ ਬਣ ਗਿਆ। ਉਹਦੇ ਵਿੱਚ ਪਰ ਇਹਨੇ ਆਪਦਾ ਸਿਸਟਮ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਮਨਪ੍ਰੀਤ ਨਾਲ ਇਹਦੀ ਦਾਲ ਨਹੀਂ ਗਲੀ। ਫਿਰ ਇਹਨੇ ਇੱਥੇ ਸਾਡਾ ਇੱਕ ਭਰਾ ਮਤਲਬ ਹੈਗਾ, ਉਹਨਾਂ ਦਾ ਇੱਕ ਵਪਾਰ ਮੰਡਲ ਹੈ, ਉਹਦੇ ਵਿੱਚ ਇੱਕ ਅਹੁਦਾ ਲੈ ਕੇ ਇਹ ਕੀ ਜੀ ਜਿਹੜੇ ਆਪਣੇ ਯੂਨੀਅਨਾਂ ਨੇ, ਇਹ ਜਿਹੜੇ ਮੁੰਡੇ ਕਹਿੰਦੇ ਨੌਕਰੀਆਂ ਦਿਓ ਸਾਨੂੰ ਹੋਰ ਹੈ, ਠੀਕ ਹੈ, ਇਹ ਯੂਨੀਅਨਾਂ ਦੇ ਹੱਕ ਦੇ ਵਿੱਚ ਬਠਿੰਡੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਇਹਨੇ ਪੈਦਲ ਯਾਤਰਾ ਕੱਢਤੀ। ਉੱਥੋਂ ਇਹਦੇ ਦਾ ਲੋਟ ਆ ਗਿਆ, ਉੱਥੋਂ ਇਹ ਆਪ ਦੇ ਵਿੱਚ ਸੈਟਿੰਗ ਕਰ ਗਿਆ। ਆਪ ਦੇ ਵਿੱਚ ਸੈਟਿੰਗ ਕਰਕੇ ਆ ਕੇ ਇਹ ਇਲੈਕਸ਼ਨ ਤਾਂ ਲੜਿਆ ਨਹੀਂ, ਇਹਨੂੰ ਪਤਾ ਸੀ ਸਾਰੇ ਕੱਚੇ ਚਿੱਠੇ ਖੁੱਲ੍ਹ ਜਾਣਗੇ ਮੇਰੇ, ਹਾਂਜੀ। ਉਹ ਸਰ ਇਹਦੀ ਕਿਸਮਤ ਨੂੰ ਸਰਕਾਰ ਆ ਗਈ। ਜਦੋਂ ਸਰਕਾਰ ਆ ਗਈ ਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੀ ਪ੍ਰਧਾਨਗੀ ਲਿਆਇਆ। ਆ ਹੁਣ ਦਾਅ ਲਾ ਕੇ ਮੁੰਡੇ ਨੂੰ ਮੇਅਰ ਬਣਾ ਗਿਆ। ਮੁੰਡਾ ਬੜਾ ਇਹਦਾ ਕਹਿੰਦੇ ਠੀਕ ਹੈ, ਅੱਛਾ। ਦੇਖੋ ਯੂਥ ਹੈ, ਸਾਨੂੰ ਉਹ ਤੋਂ ਕੋਈ ਦਿੱਕਤ ਨਹੀਂ। ਮੈਂ ਨਹੀਂ ਇਹ ਮੈਂ ਇਸ ਗੱਲ ਦੇ ਖਿਲਾਫ ਨਹੀਂ ਹੈਗਾ ਜੇ ਮਤਲਬ ਜਿਹੜੇ ਹੈਗੇ ਆ ਪੋਲੀਟੀਸ਼ਨ ਉਹਨਾਂ ਦੇ ਬੱਚਿਆਂ ਨੂੰ ਮੌਕਾ ਮਿਲਦਾ, ਮਿਲਣਾ ਚਾਹੀਦਾ। ਜੇ ਪੱਤਰਕਾਰ ਦਾ ਮੁੰਡਾ ਪੱਤਰਕਾਰ ਬਣ ਸਕਦਾ, ਲੁਹਾਰ ਦਾ ਮੁੰਡਾ ਲੁਹਾਰ ਬਣ ਸਕਦਾ, ਅਫਸਰ ਦਾ ਮੁੰਡਾ ਅਫਸਰ ਬਣ ਸਕਦਾ, ਤਾਂ ਪੋਲੀਟੀਸ਼ਨ ਦਾ ਬੱਚਾ ਜੇ ਪੋਲੀਟੀਸ਼ਨ ਬਣੂਗਾ ਇਹ 'ਚ ਕੋਈ ਮਾੜੀ ਗੱਲ ਨਹੀਂ ਹੈਗੀ, ਹੈ ਨਾ। ਜੇ ਉਹ ਕੋਈ ਚੰਗਾ ਮਾੜਾ ਕਰਮ ਕਰੂ ਉਹਦੇ ਮੁਕੱਦਰ ਹੈ, ਹੈ ਨਾ, ਸਾਨੂੰ ਇਸ ਗੱਲ ਤੋਂ ਕੋਈ ਦਿੱਕਤ ਨਹੀਂ। ਪਰ ਮੈਂ ਤੁਹਾਨੂੰ ਦੱਸਦਾ ਵੀ ਇਹ ਲੋਕ ਜਿਹੜੇ ਹੈ, ਇਹ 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 ਜਿਹੜੇ ਮਾੜੇ ਅਨਸਰ ਜਦੋਂ ਪੋਲੀਟਿਕਸ 'ਚ ਆਉਂਦੇ ਹੈ, ਉਹ ਆਪਦੇ ਨਿੱਜੀ ਹਿੱਤਾਂ ਲਈ ਕਿਵੇਂ ਵਰਤਦੇ ਆ ਲੋਕਾਂ ਨੂੰ ਤੇ ਸਰਕਾਰਾਂ ਨੂੰ। ਇਸ ਚੀਜ਼ ਤੋਂ political ਪਾਰਟੀਆਂ ਨੂੰ, ਲੋਕਾਂ ਨੂੰ ਪਰਹੇਜ਼ ਕਰਨ ਦੀ ਲੋੜ ਹੈ।
ਅੱਛਾ, ਪੁਲਿਸ ਕੋਲੇ ਬੜਾ ਤੰਤਰ ਹੁੰਦਾ। ਇੱਕ ਗੱਲ ਹੋਰ ਵੀ, ਅਮਰਜੀਤ ਮਹਿਤਾ ਜਦੋਂ ਤੁਸੀਂ ਕਿਹਾ ਚੇਅਰਮੈਨ ਨੇ, ਤਾਂ ਹੋ ਸਕਦਾ ਉਹਨਾਂ ਨੂੰ ਗਨਮੈਨ ਵੀ ਮਿਲੇ ਹੋਣ ਤੇ ਪੁਲਿਸ ਤਾਂ ਆਪਦੇ ਗਨਮੈਨਾਂ ਨੂੰ ਪਤਾ ਲੱਗਦਾ ਹੈ।
ਬੜੀ ਕਮਾਲ ਦੀ ਗੱਲ ਹੈ ਜੀ। ਤੁਸੀਂ ਦੇਖੋ ਵੀ ਇੱਥੇ ਹੀ ਤਾਂ ਮੈਂ ਕਹਿ ਰਿਹਾ ਵੀ ਹੁਣ ਜੇ ਉਹ ਪਾਰਟੀ ਜਿਹੜੀ ਹੈ ਆਪਣੀ ਜੈਤੋ ਵਾਲੀ ਹੈ, ਤਾਂ ਵੈਸੇ ਉਹ ਬੇਸਿਕਲੀ ਮੁਕਤਸਰ ਦੇ ਨੇ, ਜੈਤੋ ਤਾਂ ਇਹ ਕਤਲ ਹੋਇਆ ਸੀਗਾ ਤਾਂ ਜੈਤੋ ਅਦਾਲਤ 'ਚ ਕੇਸ ਚੱਲ ਰਿਹਾ। ਜੇ ਹੁਣ ਉਹ ਹਾਈ ਕੋਰਟ ਚਲੇ ਜਾਣ ਤਾਂ ਐਸ ਐਸ ਪੀ ਫਰੀਦਕੋਟ ਨੂੰ ਜਾਂ ਡੀ ਜੀ ਪੀ ਪੰਜਾਬ ਨੂੰ ਹੱਲ ਲੱਭੂ ਇਸ ਗੱਲ ਦਾ? ਨਹੀਂ ਲੱਭਣਾ। ਹਾਂਜੀ, ਤੁਸੀਂ ਦੇਖੋ ਉਹਨੂੰ ਜਿਪਸੀ ਦਿੱਤੀ ਵੀ ਹੈ, ਗਨਮੈਨ ਨਹੀਂ, ਉਹਦੇ ਕੋਲ ਜਿਪਸੀ ਆ ਪੂਰੀ, ਉਹਦੇ ਕੋਲ ਪੂਰਾ ਤਾਮ ਝਾਮ ਹੈ, ਪ੍ਰੋਟੋਕੋਲ ਬਣਿਆ ਹੋਇਆ ਉਹਦਾ। ਉਹ ਤਾਂ ਮਤਲਬ ਇਹ ਨਹੀਂ ਹੈਗਾ ਕੋਈ ਐਸ ਐਸ ਪੀ ਨੇ ਆਪਦੇ ਲੈਵਲ 'ਤੇ ਉਹਨੂੰ ਦੋ ਜਾਂ ਚਾਰ ਗਨਮੈਨ ਦੇ ਰੱਖੇ ਆ, ਉਹਦੇ ਕੋਲੇ ਡੀ ਜੀ ਪੀ ਸਿਕਿਉਰਿਟੀ ਵੱਲੋਂ ਸਿਕਿਉਰਿਟੀ ਹੈ। ਅਤੇ ਤੁਸੀਂ ਦੇਖੋ ਵੀ ਇਸ ਚੀਜ਼ ਦਾ ਕਿੰਨਾ ਮਾੜਾ ਅਸਰ ਜਾਂਦਾ ਜੀ। ਕੀ ਸ਼ੋਅ ਕੀ ਕਰਨਾ ਚਾਹੁੰਦੇ ਹੋ? ਹੁਸ਼ਿਆਰਪੁਰ ਅਦਾਲਤਾਂ ਉਹਦੀਆਂ ਪਬਲੀਕੇਸ਼ਨਾਂ ਕਰਾਈ ਜਾਂਦੀਆਂ, ਲੁਧਿਆਣਾ ਕੋਰਟਾਂ ਉਹਦੇ ਵਾਰੰਟ ਕੱਢੀ ਜਾਂਦੀਆਂ ਸੀ। ਆਹ ਤੁਸੀਂ ਹੁਣ ਤੁਹਾਡੀ ਫਰੀਦਕੋਟ ਦੇ ਵਿੱਚ ਤਾਂ ਤਿੰਨ ਸੌ ਦੋ ਇੱਕ ਕਤਲ ਦੇ ਮੁਕੱਦਮੇ ਦੇ ਵਿੱਚ ਬੰਦਾ ਲੋੜੀਂਦਾ, ਹਾਂਜੀ, ਸੰਮਣ ਉਹਨੂੰ ਭੇਜ ਰਹੀ ਹੈ ਮਾਨਯੋਗ ਅਦਾਲਤ ਤੇ ਉੱਥੇ ਪੇਸ਼ ਨਹੀਂ ਹੋ ਰਿਹਾ, ਹਾਂਜੀ, ਅਤੇ ਤੁਸੀਂ ਉਹਨੂੰ ਸਿਕਿਉਰਟੀਆਂ ਦੇ ਕੇ ਘੁਮਾ ਰਹੇ ਹੋ ਇੱਧਰ ਉੱਧਰ, ਜੋ ਉਹਨੂੰ ਸਰਕਾਰੀ ਸਹੂਲਤ ਦੇ ਸਕਦੇ ਹੋ ਦੇ ਰਹੇ ਹੋ। ਇਹਦੇ ਨਾਲ ਸਰਕਾਰ ਸ਼ੋਅ ਕੀ ਕਰਨਾ ਚਾਹੁੰਦੀ ਹੈ? ਮਾਨਯੋਗ ਅਦਾਲਤ ਦੀ ਜਿਹੜੀ ਇੱਕ ਰਿਸਪੈਕਟ ਹੈ ਉਹਨੂੰ ਛਿੱਕੇ ਟੰਗ ਰੱਖਿਆ ਇਹਨਾਂ ਨੇ, ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਨੂੰ ਪਤਾ ਨਹੀਂ ਕਿ ਸਾਡਾ ਬੰਦਾ ਕੋਰਟਾਂ ਨੂੰ ਕਿਹੜੇ ਕਿਹੜੇ ਮੁਕੱਦਮਿਆਂ ਵਿੱਚ ਲੋੜੀਂਦਾ ਅਤੇ ਕਿਵੇਂ ਕਾਨੂੰਨ ਨਾਲ ਇਹ ਖੇਡ ਰਿਹਾ। ਇਹਦੇ 'ਤੇ ਇਹਦੇ 'ਤੇ ਮੈਨੂੰ ਲੱਗਦਾ ਵੀ ਜਿਹੜੀ ਸਾਡੀਆਂ ਅਦਾਲਤਾਂ ਨੇ ਨਾ, ਇਹਨਾਂ ਨੂੰ ਵੀ ਕੋਈ ਸਖਤ ਐਕਸ਼ਨ ਲੈਣਾ ਚਾਹੀਦਾ। ਜਿਹੜੇ ਇਹੋ ਜਿਹੇ ਬੰਦੇ ਪਾਵਰ ਦਾ ਮਿਸਯੂਜ਼ ਕਰਕੇ ਕੋਰਟਾਂ ਤੋਂ ਬਚਦੇ ਫਿਰਦੇ ਆ ਅਤੇ ਅਫਸਰ ਵੀ ਜਿਵੇਂ ਉਹ ਕਹਿੰਦੇ ਆ ਉਵੇਂ ਰਿਪੋਰਟ ਕਰ ਦਿੰਦੇ ਆ, ਉਹਨਾਂ 'ਤੇ ਸਖਤ ਐਕਸ਼ਨ ਹੋਣਾ ਚਾਹੀਦਾ।
ਇਹ ਮਤਲਬ ਜਿਵੇਂ ਹੁਣ ਇਹ ਐਡੇ ਚਰਚਿਤ ਬੰਦੇ ਆ, ਮੁੰਡਾ ਜਿਵੇਂ ਤੁਸੀਂ ਕਿਹਾ ਬੇਟਾ ਚੇਅਰ ਮੇਅਰ ਹੈ, ਆਪ ਐਡੇ ਚੇਅਰਮੈਨ ਹੈ, ਮੈਨੂੰ ਲੱਗਦਾ ਇਹ ਤਾਂ ਬਠਿੰਡੇ ਦੇ ਬੱਚੇ ਬੱਚੇ ਨੂੰ ਇਹਨਾਂ ਦਾ ਐਡਰੈਸ ਪਤਾ ਹੋਊਗਾ ਜਿਸ ਹਿਸਾਬ ਨਾਲ ਇਹਨਾਂ ਦੀ ਇੰਨੀ ਪਪੂਲੈਰਿਟੀ ਹੈ। ਤੇ ਫਿਰ ਮਤਲਬ ਪੁਲਿਸ ਮਤਲਬ ਪੁਲਿਸ ਕਿਉਂ ਅਣਜਾਣ ਬਣ ਰਹੀ ਹੈ?
ਪੁਲਿਸ ਪੁਲਿਸ ਨੇ ਤਾਂ ਅਣਜਾਣ ਬਣਨਾ ਹੀ ਹੈ ਜੀ। ਤੁਸੀਂ ਇੱਕ ਗੱਲ ਨਹੀਂ ਸਮਝੇ, ਹੁਣ ਤੁਸੀਂ ਧਿਆਨ ਨਹੀਂ ਦਿੱਤਾ, ਉਹਨੂੰ ਕੋਰਟ ਨੇ ਉੱਥੇ ਦਸਤੀ ਦੇ ਆਰਡਰ ਵੀ ਕਰਤੇ। ਜਿਹੜਾ ਉਹ ਸੰਮਣ ਕੀਤਾ, ਕਹਿੰਦੇ ਕਰੈਕਟ ਐਡਰੈਸ ਪੰਜ ਦਿਨਾਂ ਵਿੱਚ ਭਰ ਕੇ, ਨਾਲ ਉਹ ਕਹਿੰਦੇ ਦਸਤੀ ਆਰਡਰ ਲੈ ਜਾਓ। ਉਹ ਜਿਹੜੇ ਹੁਣ ਜਿਨ੍ਹਾਂ ਦਾ ਬੱਚਾ ਮਰਿਆ ਉਹ ਪੈਰਵੀ ਕਰਨ, ਉਹ ਨਾਲ ਆਉਣ। ਮੈਂ ਕਹਿੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਉਹ ਬਠਿੰਡੇ ਆਉਣ, ਜਿਹੜੀ ਹੈਲਪ ਚਾਹੀਦੀ ਅਸੀਂ ਨਾਲ ਜਾ ਕੇ ਸੰਮਣ ਰਿਸੀਵ ਕਰਵਾ ਆਵਾਂਗੇ।
ਹੂੰ ਵੀ ਪੁਲਿਸ ਨੂੰ ਨਹੀਂ ਪਤਾ ਤਾਂ ਅਸੀਂ ਦੱਸ ਦਿਆਂਗੇ ਫਿਰ।
ਹੈਂ ਹਾਂ, ਪੁਲਿਸ ਨੂੰ ਨਹੀਂ ਪਤਾ, ਅਸੀਂ ਨਾਲ ਜਾ ਕੇ ਦੱਸਾਂਗੇ ਆਹ ਘਰ ਹੈ ਜੀ, ਆਹ ਬੈਠਾ।
ਹੂੰ
ਨਾਲੇ ਤੇ ਆਹ ਬਾਰਾਂ ਤੇਰਾਂ ਤਰੀਕ ਤੱਕ ਤੱਕ ਸਾਡੇ ਕੋਲ ਪੱਕਾ ਹੀ ਆ ਥਾਂ ਜਿੱਥੇ ਹੁੰਦਾ, ਉਹ ਸਾਨੂੰ ਪਤਾ ਹੀ ਹੈ।
ਹੂੰ
ਉੱਥੇ ਲਿਜਾ ਕੇ ਨਾਲੇ ਪਬਲਿਕਲੀ ਇਹਨੂੰ ਸੰਮਣ ਰਿਸੀਵ ਕਰਾ ਦਾਂਗੇ, ਮੁੱਕਰ ਨਾ ਸਕੀ।
ਹੂੰ
ਹਾਂਜੀ,
ਮਤਲਬ ਫਰੀਦਕੋਟ ਪੁਲਿਸ ਜਾਣਬੁੱਝ ਕੇ ਅਣਜਾਣ ਬਣ ਰਹੀ ਹੈ।
ਬਿਲਕੁਲ ਪੂਰੀ ਤਰ੍ਹਾਂ ਜਾਣਬੁੱਝ ਕੇ ਅਣਜਾਣ ਬਣ ਰਹੀ ਹੈ ਜੀ। ਫਰੀਦਕੋਟ ਦੇਖੋ, ਫਰੀਦਕੋਟ ਪੁਲਿਸ ਤੋਂ ਉਮੀਦ ਕਰਨਾ ਵੀ ਉਹ ਸੰਮਣ ਤਮੀਲ ਕਰਾਉਣਗੇ, ਇਹ ਆਪਣੀ ਬੇਵਕੂਫੀ ਹੈ। ਜਿਨ੍ਹਾਂ ਨੇ ਇੱਕ ਕਤਲ ਦੇ ਮੁਕੱਦਮੇ ਵਿੱਚ ਇੱਕ ਮਾਂ ਨੂੰ ਇਨਸਾਫ ਨਹੀਂ ਦਿੱਤਾ, ਇੱਕ ਭਰਾ ਨੂੰ ਇਨਸਾਫ ਨਹੀਂ ਦਿੱਤਾ, ਜਿਨ੍ਹਾਂ ਨੇ ਇੱਕ ਕਤਲ ਦੇ ਮੁਕੱਦਮੇ ਦੇ ਵਿੱਚ ਮਤਲਬ ਅਮਰਜੀਤ ਮਹਿਤੇ ਵਰਗੀਆਂ ਕਾਲੀਆਂ ਭੇਡਾਂ ਨੂੰ ਬਚਾਉਣ ਦੇ ਲਈ ਮਾਂ ਪੁੱਤਾਂ 'ਤੇ ਝੂਠਾ ਪਰਚਾ ਦਰਜ ਕਰਤਾ, ਉਹਨੂੰ ਤੋਂ ਅਸੀਂ ਉਮੀਦ ਕਰਾਂਗੇ ਸੰਮਣ ਤਮੀਲ ਕਰਾਉਣਗੇ ਉਹ? ਨਹੀਂ, ਇਹ ਪੋਸੀਬਲ ਨਹੀਂ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਇੱਕ ਇੱਕ ਸਵਾਲ ਰਹਿ ਗਿਆ ਸੀ, ਮੈਂ ਫਿਰ ਉਹੀ ਆਣਾ। ਮਤਲਬ ਸਰਕਾਰ ਇਹ ਕਹਿੰਦੀ ਹੈ ਕਿ ਸਾਡਾ ਕੋਈ ਵੀ ਬੰਦਾ ਭ੍ਰਿਸ਼ਟ ਨਹੀਂ, ਕੋਈ ਬੰਦਾ ਅਪਰਾਧੀ ਨਹੀਂ, ਸਾਡੀ ਸੱਚੀ ਸੁੱਚੀ ਸਰਕਾਰ ਹੈ, ਕੱਟੜ ਇਮਾਨਦਾਰਾਂ ਦੀ ਸਰਕਾਰ ਹੈ। ਫਿਰ ਜਦੋਂ ਐਡੇ ਐਡੇ ਮਾਮਲੇ ਹੋ ਜਾਂਦੇ ਆ, ਫਿਰ ਸਰਕਾਰ ਉਦੋਂ ਇਹ ਗੱਲਾਂ ਤੇ ਚੁੱਪ ਕਿਉਂ ਹੋ ਜਾਂਦੀ ਹੈ? ਵਿਰੋਧੀਆਂ ਦਾ ਕੋਈ ਬੰਦਾ ਹੋਵੇ।
ਮਨਿੰਦਰ ਜੀ, ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ? ਜਿਹੜੀ ਪਾਰਟੀ ਦਾ ਸੁਪਰੀਮੋ ਲੀਕਰ ਕਾਂਡ ਦੇ ਵਿੱਚ ਜੇਲ੍ਹ ਚੋਂ ਹੁਣ ਆਇਆ, ਹਜੇ ਜ਼ਮਾਨਤ ਤੇ ਹੈ, ਜਿਨ੍ਹਾਂ ਦਾ ਕਹਿੰਦੇ ਸੀ ਸਿੱਖਿਆ ਮਾਡਲ, ਉਹ ਜੇਲ੍ਹ ਚੋਂ ਬਾਹਰ ਹੈ। ਤੁਸੀਂ ਕਿਹੜੀ ਸਰਕਾਰ ਦੀਆਂ ਗੱਲਾਂ ਕਰ ਰਹੇ ਹੋ? ਕਿਹੜੀਆਂ ਇਮਾਨਦਾਰੀ ਦੀਆਂ ਗੱਲਾਂ ਕਰ ਰਹੇ ਹੋ? ਕਿਹੜੀ ਕ੍ਰਾਈਮ ਰਹਿਤ ਉਹਦੀ ਗੱਲ ਕਰ ਰਹੇ ਹੋ? ਠੀਕ ਹੈ ਨਾ? ਇਹਨਾਂ ਦਾ ਤਾਂ ਸੁਪਰੀਮੋ ਆਪ ਦੇਖੋ ਅਰਵਿੰਦ ਕੇਜਰੀਵਾਲ, ਤੇ ਉਹੀ ਗੱਲ ਹੈ, ਜਿਹੇ ਜੀ ਕੋਕੋ ਉਹੇ ਜੀ ਕੋਕੋ ਦੇ ਬੱਚੇ। ਮੈਨੂੰ ਤਾਂ ਇਹ ਲੱਗਦਾ ਵੀ ਜਦੋਂ ਇਹਨਾਂ ਦੇ ਮੁਕੱਦਮਾ ਦਰਜ ਹੋ ਜਾਂਦਾ, ਉਦੋਂ ਬਾਅਦ ਇਹ ਕਹਿੰਦੇ ਆ ਬੰਦਾ ਹੀ ਆਪਣਾ ਹੁਣ ਅਸਲ ਮੈਂਬਰ ਬਣਿਆ ਇਹ। ਤਾਂਹੀਓ ਤੁਸੀਂ ਦੇਖੋ ਹੋਰ ਇਹਨਾਂ ਦੇ ਪੁਰਾਣੇ ਇੰਨੇ ਮੈਂਬਰ ਸੀ, ਉਹਨਾਂ ਨੂੰ ਇੰਨੀ ਇੰਨੀਆਂ ਵਧੀਆ ਪ੍ਰਧਾਨਗੀਆਂ ਦੇਤੀਆਂ, ਉਹਨਾਂ ਦੇ ਨੂੰ ਮੁੰਡਿਆਂ ਨੂੰ ਚੱਕ ਕੇ ਮੇਅਰ ਬਣਾਤਾ, ਪ੍ਰਧਾਨ ਬਣਾਤਾ ਕਿਸੇ ਚੀਜ਼ ਦਾ। ਤਾਂ ਇਹ ਜਿਹੜਾ ਆਮ ਆਦਮੀ ਪਾਰਟੀ ਦਾ ਇੱਕ ਮਤਲਬ ਐਲੀਜੀਬਿਲਟੀ ਟੈਸਟ ਆ, ਉਹਨੂੰ ਅਮਰਜੀਤ ਮਹਿਤਾ ਹੀ ਸਹੀ ਤਰੀਕੇ ਨਾਲ ਮੈਨੂੰ ਲੱਗਦਾ ਕਲੀਅਰ ਕਰਦਾ ਪਿਆ।
ਧੰਨਵਾਦ। ਤਾਂ ਗੱਲਬਾਤ ਕੀਤੀ ਸੰਦੀਪ ਪਾਠਕ ਜੀ ਦੇ ਨਾਲ। ਦੋ ਹਜ਼ਾਰ ਸੋਲਾਂ ਦਾ ਕਤਲ ਇਨਸਾਫ ਤਿੰਨ ਸਰਕਾਰਾਂ ਨੇ ਨਹੀਂ ਦਿੱਤਾ, ਕੋਰਟ ਇਨਸਾਫ ਦੇਣ ਵਾਲੇ ਪਾਸੇ ਨੂੰ ਤੁਰੀ ਹੈ, ਪਰ ਪੁਲਿਸ ਹਾਲੇ ਵੀ ਕੋਰਟ ਦੇ ਜਿਹੜੇ ਆਰਡਰਾਂ ਨੂੰ ਉਹ ਸੀਰੀਅਸ ਨਹੀਂ ਲੈ ਰਹੀ। ਜਿਹੜੇ ਸੰਮਨ ਜਿਹੜੇ ਆ ਕੋਰਟ ਨੇ ਜਿਹੜੇ ਕੀਤੇ ਅਮਰਜੀਤ ਮਹਿਤਾ ਤੇ ਉਹਦੇ ਸਾਥੀਆਂ ਨੂੰ, ਉਹ ਤਾਮੀਲ ਨਹੀਂ ਕਰਵਾ ਰਹੀ। ਇਹਦੇ ਤੇ ਸ਼ੱਕ ਖੜਾ ਹੁੰਦਾ ਕਿ ਪੁਲਿਸ ਹਾਲੇ ਵੀ ਉਹਨਾਂ ਦੀ ਪਿੱਠ ਤੇ ਖੜੀ ਹੈ, ਕਿਉਂਕਿ ਉਹਨਾਂ ਕੋਲ ਅਹੁਦਾ ਬਹੁਤ ਵੱਡਾ ਹੈ, ਰਸੂਖ ਬਹੁਤ ਵੱਡਾ ਹੈ, ਸਰਕਾਰ ਦੇ ਵਿੱਚ ਉਹਨਾਂ ਦੀ ਪਹੁੰਚ ਬਹੁਤ ਵੱਡੀ ਹੈ, ਜਿਹਦੇ ਕਰਕੇ ਪੁਲਿਸ ਅਦਾਲਤ ਦੇ ਜਿਹੜੇ ਨਿਯਮ ਕਾਨੂੰਨ ਆ ਉਹਨਾਂ ਨੂੰ ਵੀ ਛਿੱਕੇ ਟੰਗ ਰਹੀ ਹੈ। ਸੋ ਇਹ ਰਿਪੋਰਟ ਸੀ ਇੱਕ ਉਸ ਪਰਿਵਾਰ ਲਈ ਕਿ ਜੇ ਇਨਸਾਫ ਮਿਲ ਸਕਦਾ, ਜਿਹੜੇ ਵਿਚਾਰੇ ਨੌਂ ਸਾਲ ਤੋਂ ਧੱਕੇ ਖਾਈ ਜਾਂਦੇ, ਆਪਦਾ ਪੁੱਤ ਵੀ ਕਤਲ ਕਰਵਾ ਲਿਆ ਤੇ ਪਰ ਹਾਲੇ ਵੀ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ, ਉਹਨਾਂ ਨੂੰ ਕੋਈ ਇਨਸਾਫ ਮਿਲ ਸਕੇ।